ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਕੱਚੇ ਅੰਬਾਂ ਦਾ ਆਮ ਪੰਨਾ। ਇਹ ਆਮ ਪੰਨਾ ਪੀਣ ਵਿੱਚ ਬਹੁਤ ਹੀ ਵਧੀਆ ਬਣਦਾ ਵਾ ਤੇ ਸਰੀਰ ਨੂੰ ਇਹ ਠੰਡਕ ਦਿੰਦਾ ਵਾ। ਚਲੋ ਫਿਰ ਵੇਖੋਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਆਮ ਪੰਨਾ ਬਣਾ ਕੇ ਤਿਆਰ ਕੀਤਾ ਤੇ ਪੀਣ ਵਿੱਚ ਬਹੁਤ ਹੀ ਵਧੀਆ ਬਣਿਆ। ਤੇ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਹੜੇ ਮੇਰੇ ਭੈਣ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਅੰਬਾਂ ਦਾ ਸੀਜ਼ਨ ਆ ਤੇ ਅਸੀਂ ਆਮ ਪੰਨਾ ਬਣਾ ਕੇ ਤਿਆਰ ਕਰਾਂਗੇ। ਅਸੀਂ ਇਹ ਛੋਟੇ ਛੋਟੇ ਕੱਚੇ ਅੰਬ ਲਏ ਆ। ਇਹ ਡੇਢ ਕਿਲੋ ਅੰਬ ਨੇ। ਇੱਕ ਕੁੱਕਰ ਲੈ ਲਾਂਗੇ, ਕੁੱਕਰ ਦੇ ਵਿੱਚ ਇਹਨਾਂ ਸਾਰੇ ਅੰਬਾਂ ਨੂੰ ਪਾ ਦਾਂਗੇ। ਅੰਬਾਂ ਨੂੰ ਕੁੱਕਰ ਦੇ ਵਿੱਚ ਪਾ ਲਿਆ ਵਾ। ਹੁਣ ਅਸੀਂ ਪਾਣੀ ਪਾਵਾਂਗੇ। ਅੱਧਾ ਲੀਟਰ ਪਾਣੀ ਪਾਇਆ। ਇਹਨੂੰ ਅਸੀਂ ਦੋ ਵਿਸਲਾਂ ਆਉਣ ਤੱਕ ਪਕਾ ਲੈਂਦੇ ਹਾਂ। ਕੁੱਕਰ ਨੂੰ ਅਸੀਂ ਗੈਸ ਤੋਂ ਥੱਲੇ ਉਤਾਰ ਲਿਆ ਸੀ। ਜਿਹੜੀ ਇਹਦੇ ਵਿੱਚ ਭਾਫ ਬਣੀ ਸੀ ਉਹ ਵੀ ਰਿਲੀਜ਼ ਹੋ ਗਈ ਆ। ਹੁਣ ਅਸੀਂ ਇਹਨੂੰ ਕੁੱਕਰ ਨੂੰ ਖੋਲ ਲੈਂਦੇ ਹਾਂ। ਅੰਬ ਚੰਗੀ ਤਰ੍ਹਾਂ ਗਲ ਗਏ ਆ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਆ ਤੇ ਠੰਡਾ ਹੋਣ ਦਿੰਦੇ ਹਾਂ। ਇਹਨਾਂ ਅੰਬਾਂ ਨੂੰ ਠੰਡਾ ਕਰ ਲਾਂਗੇ। ਠੰਡਾ ਕਰਕੇ ਤੇ ਇਹਦਾ ਛਿਲਕਾ ਜਿਹੜਾ ਉਤਾਰ ਦਾਂਗੇ। ਜਿਹੜਾ ਕੁੱਕਰ ਦੇ ਵਿੱਚ ਪਾਣੀ ਆ ਉਹਨੂੰ ਅਸੀਂ ਵੇਸਟ ਨਹੀਂ ਸੁੱਟਾਂਗੇ, ਇਹਨੂੰ ਅਸੀਂ ਰੱਖ ਲੈਂਦੇ ਆ, ਬਾਅਦ ਚ ਅੱਗੇ ਤੁਹਾਨੂੰ ਦੱਸਾਂਗੇ ਕੀ ਕਰਦੇ ਆ ਪਾਣੀ ਦਾ। ਠੰਡਾ ਕਰਨ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਖੋਲਾਂਗੇ ਤੇ ਇਹਦੇ ਵਿੱਚ ਜਿੰਨਾ ਪਲਪ ਆ ਉਹਨੂੰ ਅਸੀਂ ਬਾਹਰ ਕੱਢ ਲਾਂਗੇ। ਇਸ ਤਰ੍ਹਾਂ ਚਮਚੇ ਦੇ ਨਾਲ ਪਲਪ ਨੂੰ ਬਾਹਰ ਕੱਢ ਲਾਂਗੇ ਤੇ ਇਹਦੇ ਛਿਲਕੇ ਜਿਹੜੇ ਅਲੱਗ ਕਰ ਦਾਂਗੇ। ਸਾਰੇ ਪਲਪ ਨੂੰ ਅਸੀਂ ਬਾਹਰ ਕੱਢ ਲੈਂਦੇ। ਗਿਟਕ ਜਿਹੜੀ ਉਹ ਅਜੇ ਕੱਚੀ ਸੀ, ਉਹਨੂੰ ਅਸੀਂ ਬਾਹਰ ਕੱਢ ਲਾਂਗੇ। ਅੰਬ ਬਹੁਤ ਸੌਫਟ ਸੀ ਤੇ ਬਹੁਤ ਜਲਦੀ ਇਹ ਜਿਹੜੇ ਨਾ ਉਬਲ ਗਏ ਆ। ਆਹ ਸਕਿਨ ਵੀ ਇਹਦੀ ਅਲੱਗ ਹੋ ਰਹੀ, ਛਿਲਕਾ ਬਹੁਤ ਜਲਦੀ ਅਲੱਗ ਹੋ ਰਿਹਾ। ਸਾਰਾ ਪਲਪ ਕੱਢ ਲੈਂਦੇ ਤੇ ਗਿਟਕਾਂ ਵੀ ਕੱਢ ਲੈਂਦੇ ਬਾਹਰ। ਇੱਕ ਪਤੀਲਾ ਅਸੀਂ ਲੈ ਲਿਆ ਸਟੀਲ ਦਾ। ਜਿਹੜਾ ਅਸੀਂ ਅੰਬਾਂ ਦੇ ਵਿੱਚੋਂ ਪਾਣੀ ਕੱਢਿਆ ਸੀ ਉਹਨੂੰ ਅਸੀਂ ਇਹਦੇ ਵਿੱਚ ਪਾ ਲਾਂਗੇ। ਇਹ ਪਾਣੀ ਆ ਕਰੀਬ ਡੇਢ ਕੁ ਕੱਪ। ਧਾਗੇ ਵਾਲੀ ਮਿਸ਼ਰੀ ਲਈ ਆ, ਤੁਸੀਂ ਮਿਸ਼ਰੀ ਦੀ ਜਗ੍ਹਾ ਤੇ ਖੰਡ ਵੀ ਲੈ ਸਕਦੇ ਜੀ। ਇਹਨੂੰ ਅਸੀਂ ਹੁਣ ਇਹਦੇ ਵਿੱਚ ਪਾ ਲੈਂਦੇ ਹਾਂ। ਪਲਪ ਨੂੰ ਅਸੀਂ ਕੱਢ ਕੇ ਰੱਖਿਆ ਸੀ, ਇਹ ਠੰਡਾ ਹੋ ਗਿਆ ਵਾ। ਜੱਗ ਦੇ ਵਿੱਚ ਅਸੀਂ ਸਾਰੇ ਪਲਪ ਨੂੰ ਪਾ ਲੈਂਦੇ ਹਾਂ। ਮਿਸ਼ਰੀ ਨੂੰ ਅਸੀਂ ਮੈਲਟ ਹੋਣ ਦਿੰਦੇ ਹਾਂ। ਤੁਸੀਂ ਮਿਸ਼ਰੀ ਦੀ ਜਗ੍ਹਾ ਤੇ ਖੰਡ ਵੀ ਲੈ ਸਕਦੇ ਹੋ। ਅੰਬਾਂ ਦੇ ਪਲਪ ਨੂੰ ਜੱਗ ਵਿੱਚ ਪਾ ਲਿਆ ਵਾ। ਹੁਣ ਅਸੀਂ ਇੱਕ ਮੁੱਠੀ ਪੁਦੀਨਾ ਲਿਆ ਵਾ, ਪੁਦੀਨੇ ਨੂੰ ਪਾ ਲਾਂਗੇ। ਪੁਦੀਨੇ ਨੂੰ ਅਸੀਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਤੇ ਸਾਫ਼ ਕਰ ਲਿਆ ਵਾ। ਇੱਕ ਚਮਚਾ ਕਾਲਾ ਨਮਕ, ਇੱਕ ਛੋਟਾ ਚਮਚ ਸਾਦਾ ਨਮਕ, ਰੋਸਟ ਕੀਤਾ ਜੀਰਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਂਦੇ। ਮਿਸ਼ਰੀ ਨੂੰ ਉਬਾਲਾ ਆ ਗਿਆ ਵਾ। ਮਿਸ਼ਰੀ ਜਿਹੜੀ ਉਹ ਚੰਗੀ ਤਰ੍ਹਾਂ ਮੈਲਟ ਹੋ ਗਈ ਆ।
ਹੁਣ ਅਸੀਂ ਜਿਹੜੇ ਪਲਪ ਨੂੰ ਵਿੱਚ ਪੁਦੀਨਾ ਪਾ ਕੇ ਪੀਸਿਆ ਵਾ, ਉਹਨੂੰ ਇਹਦੇ ਵਿੱਚ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਤੇ ਇਹਨੂੰ ਪਕਾ ਲਾਂਗੇ ਜਦੋਂ ਤੱਕ ਇਹ ਚਿਪਚਿਪਾ ਨਹੀਂ ਹੁੰਦਾ। ਤੁਸੀਂ ਚਾਹੋ ਤੇ ਇੱਥੇ ਫੂਡ ਕਲਰ ਵੀ ਐਡ ਕਰ ਸਕਦੇ ਜੇ। ਜਿਸ ਤਰ੍ਹਾਂ ਦਾ ਅਸੀਂ ਬਾਜ਼ਾਰ ਵਿੱਚ ਆਮ ਪੰਨਾ ਲੈ ਕੇ ਆਉਂਦੇ ਹਾਂ ਗ੍ਰੀਨ ਕਲਰ ਦਾ, ਉਸੇ ਤਰੀਕੇ ਦਾ ਅਸੀਂ ਘਰ ਵਿੱਚ ਵੀ ਬਣਾ ਕੇ ਤਿਆਰ ਕਰ। ਪੰਜ ਦਸ ਮਿੰਟ ਅਸੀਂ ਇਹਨੂੰ ਹੋਰ ਪਕਾਵਾਂਗੇ। ਅਸੀਂ ਇਹਨੂੰ ਸਟੋਰ ਕਰਕੇ ਰੱਖਾਂਗੇ ਮਹੀਨੇ ਲਈ। ਇਹਨੂੰ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ। ਆਮ ਪੰਨਾ ਬਣਦੇ ਨੂੰ ਸੱਤ ਤੋਂ ਅੱਠ ਮਿੰਟ ਹੋ ਗਏ ਆ। ਹੁਣ ਅਸੀਂ ਇਹਨੂੰ ਚੈੱਕ ਕਰ ਲੈਂਦੇ ਹਾਂ। ਇਹਨੂੰ ਥੋੜਾ ਟਾਈਮ ਅਸੀਂ ਹੋਰ ਪਕਾਵਾਂਗੇ। ਇਹ ਆਮ ਪੰਨੇ ਨੂੰ ਅਸੀਂ ਗਰਮੀਆਂ ਦੇ ਵਿੱਚ ਜਦੋਂ ਅਸੀਂ ਠੰਡਾ ਠੰਡਾ ਪਾਣੀ ਪਾ ਕੇ ਪੀਂਦੇ ਆ ਤੇ ਪੀਣ ਵਿੱਚ ਬਹੁਤ ਹੀ ਟੇਸਟੀ ਆ ਤੇ ਬਹੁਤ ਹੀ ਵਧੀਆ ਲੱਗਦਾ ਤੇ ਸਰੀਰ ਨੂੰ ਠੰਡਕ ਦਿੰਦਾ ਹੈ। ਦੋ ਤਿੰਨ ਮਿੰਟ ਅਸੀਂ ਹੋਰ ਇਹਨੂੰ ਪਕਾਵਾਂਗੇ। ਚੈੱਕ ਕਰ ਲੈਂਦੇ ਆ। ਇਹਨੂੰ ਬਣਦੇ ਨੂੰ ਦਸ ਬਾਰਾਂ ਮਿੰਟ ਹੋ ਗਿਆ। ਇਸ ਤੋਂ ਜ਼ਿਆਦਾ ਨਹੀਂ ਅਸੀਂ ਗਾੜਾ ਕਰਾਂਗੇ। ਇਹਨੂੰ ਅਸੀਂ ਗੈਸ ਬੰਦ ਕਰਕੇ ਥੱਲੇ ਲਾ ਲੈਂਦੇ ਹਾਂ ਤੇ ਠੰਡਾ ਹੋਣ ਦਿੰਦੇ ਹਾਂ। ਇਹ ਆਮ ਪੰਨਾ ਬਣ ਕੇ ਤਿਆਰ ਹੈ। ਇਸ ਤੋਂ ਜ਼ਿਆਦਾ ਨਹੀਂ ਗਾੜਾ ਕਰਾਂਗੇ। ਠੰਡਾ ਹੋਣ ਤੋਂ ਬਾਅਦ ਇਹ ਥੋੜਾ ਜਿਹਾ ਗਾੜਾ ਹੋ ਗਿਆ। ਹੁਣ ਅਸੀਂ ਇਹਨੂੰ ਇੱਕ ਕੱਚ ਦੀ ਬੋਤਲ ਲਈ ਆ, ਇਹਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਮਰਤਬਾਨ ਨੂੰ। ਇਹਦੇ ਵਿੱਚ ਅਸੀਂ ਪਾ ਕੇ ਸਟੋਰ ਕਰਾਂਗੇ। ਆਮ ਪੰਨੇ ਨੂੰ ਅਸੀਂ ਇੱਕ ਬੋਤਲ ਵਿੱਚ ਪਾ ਕੇ ਤੇ ਸਟੋਰ ਕਰ ਲਾਂਗੇ। ਇਹਨੂੰ ਅਸੀਂ ਮਹੀਨੇ ਤੱਕ ਸਟੋਰ ਕਰ ਸਕਦੇ ਹਾਂ ਫ੍ਰਿਜ ਦੇ ਵਿੱਚ ਰੱਖ ਕੇ। ਜਦੋਂ ਵੀ ਅਸੀਂ ਪਾਣੀ ਬਣਾਉਣਾ ਵਾ, ਇਹਦੀ ਇੱਕ ਕੜਛੀ ਜਾਂ ਦੋ ਚਮਚੇ ਪਾ ਕੇ ਗਲਾਸ ਵਿੱਚ ਤੇ ਪਾਣੀ ਪਾ ਲੈਣਾ ਠੰਡਾ, ਤੇ ਆਮ ਪੰਨਾ ਬਣ ਕੇ ਤਿਆਰ ਹੈ। ਆਮ ਪੰਨੇ ਨੂੰ ਅਸੀਂ ਇੱਕ ਬੋਤਲ ਦੇ ਵਿੱਚ ਪਾ ਲਿਆ ਵਾ। ਇਹਨੂੰ ਅਸੀਂ ਇਸ ਫ੍ਰਿਜ ਦੇ ਵਿੱਚ ਰੱਖ ਕੇ ਤੇ ਇੱਕ ਮਹੀਨੇ ਲਈ ਸਟੋਰ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਦੋ ਚਮਚੇ ਅਸੀਂ ਆਮ ਪੰਨੇ ਦੇ ਪਾਏ ਇਹਦੇ ਵਿੱਚ ਗਲਾਸ ਵਿੱਚ। ਥੋੜੀ ਜਿਹੀ ਬਰਫ਼ ਪਾ ਲਾਂਗੇ, ਇਹਨੂੰ ਮਿਕਸ ਕਰ ਦਿੰਦੇ ਆ। ਅਸੀਂ ਸੋਡਾ ਪਾ ਕੇ ਬਣਾਵਾਂਗੇ, ਤੁਸੀਂ ਪਾਣੀ ਵੀ ਪਾ ਸਕਦੇ ਹੋ। ਇਹਨੂੰ ਮਿਕਸ ਕਰ ਦਿੰਦੇ। ਅਸੀਂ ਖਾਰਾ ਸੋਡਾ ਲਿਆ ਵਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਆਮ ਪੰਨਾ ਬਣ ਕੇ ਤਿਆਰ ਹੈ। ਆਮ ਪੰਨਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਪੀਣ ਵਿੱਚ ਬਹੁਤ ਜ਼ਿਆਦਾ ਟੇਸਟੀ ਆ ਕਿ ਸਾਡਾ ਡੱਬਾ ਜਿਹੜਾ ਵਾ ਮਿੰਟੋ ਮਿੰਟ ਖਤਮ ਹੋ ਗਿਆ।